ਸਰਪੰਚ ਜੀ ਨਾਲ ਕਿਚੀ ਦੀ ਲੋੜ ਹੈ ਜੀ ਤੇ ਚਾਲਾ ਬਈ ਹਾਈਲੈਂਡ ਹੈ ਹੈ ਸਾਰੇ ਲੀਡਰ ਵਗੈਰਾ ਸਾਰੇ ਹਾਈਲੈਂਡ ਨੂੰ ਗਾਉਣਾ ਤੇ ਰੋਪੜਾ ਆਖਰੀ ਪਿੰਡਾ ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ ਮੈਨੂੰ ਤੁਹਾਨੂੰ ਵੀ ਪਤਾ ਹੋਣਾ ਰਾਹ ਬਹੁਤ ਹੋਆ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ ਜਿਹੜਾ ਪਿੱਛੇ ਆ ਉਦੇਦਰ ਕੇ ਉੱਥੇ ਬਹੁਤ ਜ਼ਿਆਦਾ ਬੰਦੇ ਹੋ ਗਏ ਤਾਂ ਨਿਪਟਾ ਪ੍ਰਬੰਧ ਕਰਦੇ ਜੀ ਔਰ ਤੋਂ ਵੀ ਪੱਕੀ ਪੈਸੇ ਵਾਲੀ ਨੇ ਸਰਵਦਾ ਸਰਵਦਾ ਕਰਦੇ ਰਹਿਣ ਨੇ ਮੇਰੇ ਜਿਹੜੀ ਪੱਕੀ ਆ ਜਿਹੜੀ ਰਾਤ 3 ਵਜੇ ਉੱਥੇ ਘੰਡ ਲੱਗਦੀ ਆ ਅਸੀਂ ਸਾਰੇ ਆਉਂਦੇ ਹਾਂ ਨੇ ਜੇ ਆਪਾਂ ਇੱਥੇ ਉਹ ਕੁਝ ਮਿੱਟੀ ਨੂੰ ਪੈਸੇ ਦੇ ਦਿੱਤੀ ਜਿਹੜਾ ਹਾਂ ਜੀ ਉਹ ਹੈ ਦੂਜਾ ਤਾਂ ਆਪਾਂ ਆਪਣੇ ਹੁਜੂਨ ਹਿਸਾਬ ਨਾਲ ਪ੍ਰਪੇਅਰ ਕਰਾਂਗੇ ਜੀ ਹਾਂ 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 ਅੱਜ ਤਾਂ ਬੜੇ ਜ਼ਿਆਦਾ ਵਾਝੀਆਂ ਨਦੀਆਂ ਵੀ ਆ ਗਈਆਂ ਨੇ ਟਾਈਮ ਤੋਂ ਵੀ ਸੱਤਾਂ ਬਣੇ ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ ਨਦੀਆਂ ਵੀ ਆ ਗਈਆਂ ਟਾਈਮ ਤੋਂ ਹੀ ਸੱਤਾਂ ਆਹ ਤਾਂ ਜੇ ਠੀਕਾ ਕਰਦੇ ਜੀ ਦਾ ਅਗਲਾ ਪੁਆਇੰਟ ਆ ਉੱਥੇ 1978 ਦੇ ਤਿਹਾਰ ਦਾ ਮਤਲਬ ਪਿੰਡ ਹੜਾ ਦਾ ਮਾਲੇ ਆ ਮਾਨਿਆ ਨੇ ਪਰ ਬਾਦ ਸਾਹਿਬ ਨੇ ਵੱਡੇ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਟੋਕਰਾਂ ਲਾਈਆਂ ਜੀ ਉਹ ਟੋਕਰਾਂ ਹੋਰ ਵੀ ਖੜੇ ਆ ਜੀ ਉਹਨਾਂ ਟੋਕਰਾਂ ਨੇ ਰੋਕਿਆ ਵਜੋਂ ਹੁਣ ਤੱਕ ਉੱਥੇ ਲੋਕ ਇਹ ਗੱਲ ਵੀ ਕਰਦੇ ਵੇ ਬਾਦ ਸਾਹਿਬ ਦੇ ਟੋਕਰਾਂ ਬਣੀ ਆਈਆਂ ਸਰ ਤੁਸੀਂ ਇਸ ਪਿੰਡਾਂ ਤੋਂ ਆ ਟਰੈਕਟਰ ਲੈ ਕੇ ਜਾਣੋ ਲੋਕਾਂ ਚੱਲ ਤਾਂ ਇਹ ਵੀ ਲੈ ਕੇ ਜਾ ਸਕਦੇ ਆ ਬਸ ਬਹੁਤ ਹੋਈ ਥੋੜੀ ਹੋਈ 200 ਕਿਸੇ ਦੀ ਮਰਤ ਹੋ ਜਾਉਂਦੀ ਸਰ ਮੈਂ ਤਾਂ ਜੀ ਇਹ ਜਿਹੜੀ ਵੱਤ ਬਾਲ ਜੀ ਸਾਰਿਆਂ ਨੂੰ ਅਪੀਲ ਕਰਉ ਜੀ ਇੱਥੇ ਬੰਦ ਕਰ ਰੋਡਾਂ ਚੱਲਦੀਆਂ ਆਹਾਂ ਹਾਂ ਹਾਂ ਆਪਕੋ ਮੈਂ ਲੱਗਦਾ ਇਹ ਜਾਂਦੀ ਗ੍ਰੇਡ ਇੱਕ ਹੀ ਤਾਰ ਵਾਲੀ ਗ੍ਰੇਡ ਵਾਲੀ ਤੋਂ ਮਾਰਾਂ ਜਿਹੇ ਬੰਦ ਕੇ ਆਪਾਂ ਸੁਣਦੇ ਨਾ ਇੱਥੇ ਬੰਦ ਕਿੱਥੋਂ ਮਿਲਦੀ ਹੈ ਹੁਣ ਜਦੋਂ ਤਾਰ ਆਉਣੀ ਹੈ ਜੀ ਬਣਾ ਲੈਨੇ ਸਾਨੂੰ ਤਾਰ ਦੀ ਰੋਡਾਂ ਬੰਦੀਆਂ ਖਾਟੇ ਲੱਗੀਆਂ ਜਿੱਥੇ ਪਰਿੰਦਰ ਜਿੱਥੇ ਤੁਹਾਨੂੰ ਪੈਸੇ ਹੀ ਦੇ ਦੇਨੇ ਤੁਸੀਂ ਆਪ ਜਿੱਦਾਂ ਤੁਸੀਂ ਦੇਖੋ ਜਿੱਦਾਂ ਮੈਂ ਇੱਕ ਸਰ ਡੀਜਲ ਅਕੀਨ ਗਿਆ ਗਲੂ ਹੈ ਡੀਜ਼ਲ ਸਰਾਂ ਆ ਵੀ ਟਰੈਕਟਰ ਦਾ ਚੱਲੀ ਹੋਇਆ ਬੰਦਾ ਤੱਕੀ ਨੂੰ ਕੌਣ ਲਊਗਾ ਤੁਸੀਂ ਥੋੜੋ ਜਿਹਾ ਮਿਹਰਬਾਨੀ ਅੱਛਾ ਅਕੀਨ ਬੇਨਤੀ ਹੋ ਰਹੀ ਜੀ ਇਹ ਸੀਨਾ ਵੱਧ ਤੋਂ ਵੱਧ ਸੰਗਤ ਨੂੰ ਪੀਰ ਫੋਟ ਕਰਦੇ ਜੀ ਥੋੜੇ ਤੋਂ ਜਿਆਦਾ ਸਾਡੇ ਨਾਲ ਬੰਦੇ ਨਹੀਂ ਜਿਆਦਾ ਲੋੜਾ ਜੀ ਰਾਤ ਨੂੰ ਕਈ ਵਾਰ ਦਿੱਕਤ ਹੁੰਦੀ ਹੈ ਮੈਂ ਇਹ ਕਰਦਾ ਮੈਂ ਦੱਸ ਤਾ ਅਸੀਂ ਯੂਥ ਕਾਲੀ ਦੇ ਮੁੰਡੇ ਭੇਜ ਦਿੰਦੇ ਹਾਂ ਬਿਲਕੁਲ ਹੈ ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ ਬਹੁਤ ਬਹੁਤ ਧੰਨਵਾਦ ਬੋਲੇ ਬੋਲੇ ਪੱਕੇ ਦੇਣਾ ਮੈਂ ਸਾਡੇ ਸਾਰੀ ਆਹ ਉਹ ਹੋਰ ਚਾਹੀਦੇ ਇਹਨਾਂ ਨੂੰ ਨਹੀਂ ਸੇਵਾਦਾਰ ਚਾਹੀਦੇ ਆ ਬਸ ਉਹ ਲੈ ਕੇ ਕੰਮ ਕਰ ਲਈਏ ਵੀਰੇ 500 ਮੁੰਡਾ ਲਾ ਦਈਏ ਹਾਂ ਜੀ ਕਿੰਨਾ ਠੀਕ ਹੈ ਕਿੰਨਾ ਤੁਸੀਂ ਐਂ ਕਰੋ 500 ਆ ਤੂੰ ਇੱਕ ਐਂ ਕਰ ਮੈਂ ਇੱਥੇ ਨਹੀਂ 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 ਆਪ ਨਾਈਟ ਵਾਂਗੂ ਐਂ ਕਰ ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ ਆ ਬੰਦ ਤੇ ਆ ਬੈਜੂਗਾ ਨਾਲੇ 500 ਗੁੰਡਾ ਲਿਆਊਗਾ ਜੇ ਹੋਰ ਵੀ ਕੀ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ ਬਸ ਠੀਕ ਚਲੋ ਬਾਈ ਜੀ ਸ਼ੋਰੂਮ ਅੱਗੇ ਚਲੋ ਮੰਨ ਲਓ 20 ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਇਹ ਨਾਲੇ ਨਾ ਦੱਸਾਂ ਕੀ ਹੈ ਦਰਿਆ ਦਾ ਉਨੇ ਹੁੰਦੇ ਜਿੱਥੇ ਪੜਦਾ ਹੈ ਬਿਲਕੁਲ ਸਾਰੇ ਜੇ ਪੱਕੇ ਹੋ ਜਾਣ ਤੁਸੀਂ ਕੰਕਰੀਟ ਦੇ ਉਨੇ ਉਹ ਏਰੀਆ ਕਿਦਾ ਉਹ ਜਿਹੜਾ ਇੰਨਾ ਜੀ ਮਤਲਬ ਪਬਲਿਕ ਸੇਫ ਹੈ ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਤਾਂ ਆ ਜੀ ਜਿਹੜਾ ਮੇਨ ਮੁੱਦਾ ਨਾ ਜੀ ਹੁਣ ਮਤਲਬ ਸਾਰੀ ਗਰੀਬ ਜਨਤਾ ਜੀ ਆ ਮਸਾਂ ਇੱਕ ਇੱਕ ਬੰਦੇਾਂ ਨੂੰ ਚੀਜ਼ਾਂ ਬਣ ਗਈਆਂ ਹੁਣ ਮਨ ਲਓ ਫੇਰੋ ਵੀ ਅਸੀਂ 31 ਤਰੀਕ ਦੇ ਜੀ ਉਹ ਪਹੁੰਹਿਆਂ ਨਾ ਸੁੱਬੇ ਆ ਜੀ ਨਾ ਘਰੇ ਜਾਂਦੇ ਆ ਜੀ ਜਿਹੜਾ ਪ੍ਰਧਾਨ ਦੇ ਇਲਾਕੇ ਦਾ ਇਹ ਪੰਸਾਬ ਐਂ ਕਰਿਓ ਇਹਦੇ ਬਾਅਦ ਨਾ ਜੇ ਪਾਣੀ ਜਦੋਂ ਅ ਇੱਥੇ ਪੋੜੇ ਦਾ ਸਾਰਾ ਨੁਕਸਾਨ ਨਹੀਂ ਹੋਇਆ ਜਾਰੇ ਨਹੀਂ ਹਾਲੇ ਨੁਕਸਾਨ ਅੰਦਰਲੇ ਅੰਦਰ ਸੀ ਗਿਆ ਜੀ ਸਰ ਅੰਦਰ ਹੋਇਆ ਅੰਦਰ ਹੀ ਆ ਜੀ ਬਾਹਰ ਨਹੀਂ ਜੀ ਪਾਪੂਲਰ ਤੋਂ ਪੱਲਗੇ ਵਿੱਚ ਨਿਕਲਣਾ ਪਿਆ ਸਾਨੂੰ ਅੱਛਾ ਚਾਰੇ ਦੱਸਿਆ ਘੋਨੇ ਦੀ ਦਸ ਰੁਪਏ ਨੂੰ ਰੋਡ ਕਿਸੇ ਨੂੰ ਰੋਡ ਹੋਈ ਨਾ ਮੈਂ ਇਹਦੀ ਡਿਊਟੀ ਲਾ ਦਣਾ ਆਪਣਾ ਪਰ ਅੱਜ ਹੱਦ ਤੱਕ ਆ ਜਾਣਾ ਪਰਲੀ ਫਿਰੋ ਆਹ ਟੇਕ ਕੇ ਕਰੂਗਾ ਤੁਮ ਸਾਰੇ ਨੂੰ ਹਾਂਜੀ ਠੀਕ ਹੈ ਜੋਰ ਚਾਹੀਦਾ ਮੈਂ ਭੇਜੀ ਦਊਂਗਾ ਮੈਂ ਤਾਂ ਮੌਕੇ ਤੇ ਹੀ ਮੈਂ ਆਇਆ ਮੈਂ ਜਾਨੀ ਮੇਰੇ ਸਾਡਾ ਬੁਲਾਇਆ ਵੀ ਡੇਨ ਪੱਟੀ ਜਿਵੇਂ ਛੇਤੀ ਛੇਤੀ ਸਾਡੇ ਇਲਾਕੇ ਤੱਕ ਚੋ ਨਾ ਜੀ ਨਹੀਂ ਦੇ ਦਿਓ ਮਾ ਥੋੜਾ ਤੱਕ ਤਬਾਹੀ ਸਾਰੇ ਹੀ ਜਾ ਜਿਹੜੀ ਉਹ ਫੋਰ ਹੈਡ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ ਉਹ ਉਹਨੇ ਟ੍ਰੇਨ ਪਟਾਈ ਜਾਵੇ ਜੁੱਥੇ ਉਹ ਨਹੀਂ ਪਟਾਉਂਦੀ ਜੇ ਕੋ ਆਪਣੀ ਮੈਂ ਹੁਣ ਨਹੀਂ ਕਹਿੰਦਾ ਤੁਸੀਂ ਹੁਣੇ ਪਟਾ ਦਿਓ ਤੁਹਾਡੇ ਤੁਸੀਂ ਹੁਣ ਪਟਾ ਦਿਓ ਹੁਣ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ ਹਾਂ ਹਾਂਜੀ ਮੈਂ ਨਾਮ ਉਸ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਨ ਜਿਹੜਾ ਡੈਮ ਬੰਦੇ ਮੈਂ ਹਾਂਜੀ ਹਾਂਜੀ ਸੀਮੈਂਟ ਦੇ ਬੰਨ ਠੀਕ ਹੈ ਆਪਣਾ ਰਾਸ਼ਟਰ ਇਹ ਮਾਰ ਮਿੱਟੀ ਵਾਲੇ ਰਵੰਦਾ ਕੋਈ ਫੈਦਾ ਨਹੀਂ ਹੈਗਾ ਪਹਿਲਾ ਇਹ ਹੈਗਾ ਬੇਟਾ ਅੱਛਾ ਜੀ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਟ੍ਰੈਕ ਮਾਰੂਗਾ ਦੋ ਸਾਡੀ ਆਪਣੇ ਬੰਦੇ ਉਹਨਾਂ ਨਾਲੇ ਵੱਡੀ ਮਸ਼ੀਨਾਂ ਨੇ ਆਪਾਂ ਜਿਹਨੋਂ ਨਹੀਂ ਕਰਦੇ ਆਪਾਂ ਕਰਦੇ ਆ ਕੁਆਲਿਟੀ ਕਰਦੇ ਆ ਆਪਾਂ ਚੱਲ ਆਪਾਂ ਇਹ ਸਭ ਸਹੀ ਹੈ ਵੀ ਸਾਡਾ ਆ ਜੀ ਇਹ ਰੰਗ ਤੇ ਸਵੇਰ ਦਾ ਲੱਗਿਆ ਰਾ ਜੀ ਮੇਰਾ ਹਥਿਆਰ ਵਾਹ ਛੋਟਾ ਬਹੁਤ ਧੰਨਵਾਦ ਯਾਰ ਤੁਸੀਂ ਬਚਾ ਲਿਆ ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਸਿਰ ਝੁਕਦਾ ਜੀ ਪਤਾ ਨਹੀਂ ਜੀ ਮਹਿਕਮੇ ਕੰਮ ਕਰਨ ਲੱਗੇ ਕੁਝ ਸੋਚ ਨਹੀਂ ਜੀ ਕੀ ਕਰਦੇ ਇੱਥੇ ਉਹ ਤਾਲੀ ਨੇ ਹੁਣ ਬਣਾਉਂਦਾ ਕਰਦਾ ਨਹੀਂ ਜਾਨਾ ਬਾੜੀ ਦਾ ਲੰਗ ਨਹੀਂ ਉਹ ਗਾਲੀ ਉਹ ਵੱਡੀ ਉਹ ਵੀ ਤਾਲੀ ਬਹੁਤ ਵੱਡੀ ਜੀ ਅੱਛਾ ਇੱਕ ਵਾਰ ਮੁੰਡਾ ਜਿਗਲਾਤ ਬਣਿਆ ਹੋਇਆ ਜੀ ਦੋ ਸਾਲ ਤੁਸੀਂ ਜਿੱਤਾਂ ਨਹੀਂ ਕੀਤੀ Allah.